ਅੱਜ jaswinder singh bhala ਦੀ ਅੰਤਿਮ ਅਰਦਾਸ ਦੇ ਵਿੱਚ ਆਪਣੇ ਪਿਤਾ ਨੂੰ ਯਾਦ ਕਰਦੇ ਹੋਏ ਭੱਲਾ ਦੀ ਧੀ ਅਰਸ਼ਪ੍ਰੀਤ ਨੇ ਕਿਹਾ ਕਿ ਪਾਪਾ, ਤੁਸੀਂ ਮੇਰੀ ਸਟਰੈਂਥ ਸੀ। ਉਹਨਾਂ ਨੇ ਵੀ ਆਪਣਾ ਦੁੱਖ ਸਾਂਝਾ ਕੀਤਾ, ਦੱਸਿਆ ਕਿ ਜਦੋਂ ਉਸਦੇ ਪਿਤਾ ਤਿਆਰ ਹੁੰਦੇ ਸੀ ਤਾਂ ਉਸਦੀ ਆਊਟਫਿਟ ਦੇਖ ਕੇ ਉਹ ਦੇਖਦੇ ਹੀ ਰਹਿ ਜਾਂਦੇ ਸੀ ਕਿ ਮੇਰੇ ਡੈਡੀ ਕਿੰਨੇ ਜ਼ਿਆਦਾ ਸੋਹਣੇ ਨੇ ਤੇ ਹਰ ਇੱਕ ਚੀਜ਼ ਮੈਚਿੰਗ ਕਰਕੇ ਪਾਉਣੀ, ਉਹਨਾਂ ਦਾ ਲੁੱਕ ਹੀ ਸਭ ਤੋਂ ਵੱਖਰਾ ਹੁੰਦਾ ਸੀ। ਚੰਗਾ ਪਰਫਿਊਮ ਲਾਉਂਦੇ ਤੇ ਚਲੇ ਜਾਂਦੇ ਸੀ, ਜਿਸ ਚੀਜ਼ ਨੂੰ ਉਹ ਅੱਜ ਬਹੁਤ ਜ਼ਿਆਦਾ ਯਾਦ ਕਰ ਰਹੀ ਹੈ। ਤੇ jaswinder singh bhala ਦੀ ਧੀ ਨੇ ਰੋਂਦੇ ਰੋਂਦੇ ਨੇ ਆਪਣਾ ਸਾਰਾ ਦੁੱਖ ਬਿਆਨ ਕੀਤਾ, ਕਿਉਂਕਿ ਇੱਕ ਧੀ ਦੇ ਵਾਸਤੇ ਉਸਦਾ ਪਿਤਾ ਇੱਕ ਰਾਜੇ ਨਾਲੋਂ ਘੱਟ ਨਹੀਂ ਹੁੰਦਾ। ਉਸ ਨੂੰ ਆਪਣੇ ਪਿਓ ਦੇ ਹੁੰਦੇ ਹੋਏ ਕਿਸੇ ਗੱਲ ਦੀ ਚਿੰਤਾ ਨਹੀਂ ਹੁੰਦੀ, ਹਮੇਸ਼ਾ ਆਪਣੇ ਪਿਓ ਦੇ ਨਾਲ ਸਭ ਤੋਂ ਵੱਧ ਜਿਹੜਾ ਕਿ ਧੀ ਨੂੰ ਪਿਆਰ ਹੁੰਦਾ ਹੈ। ਤੇ ਅੱਜ ਹਾਲਾਤ ਜਿਹੜੇ ਕਿ ਦੇਖਣ ਵਾਲੇ ਸੀ, ਕਿਉਂਕਿ ਬਹੁਤ ਜ਼ਿਆਦਾ ਜਿਹੜਾ ਭਾਵੁਕ ਵਾਲਾ ਦਿਨ ਰਿਹਾ ਅੱਜ। ਅੰਤਿਮ ਅਰਦਾਸ ਦੇ ਵਿੱਚ ਜਿੱਥੇ ਕਲਾਕਾਰ ਪਹੁੰਚੇ, ਉੱਥੇ ਹੀ ਪਰਿਵਾਰ ਦੇ ਵਿੱਚ ਕਾਫੀ ਜਿਹੜਾ ਕਿ ਅ, ਸੋਗ ਦੀ ਲਹਿਰ ਸੀ। jaswinder singh bhala ਦੇ ਅ, ਪੁੱਤਰ ਦਾ ਰੋ ਰੋ ਕੇ ਬੁਰਾ ਹਾਲ, ਧੀ, ਉਹਨਾਂ ਦੀ ਨੂੰਹ, ਉਹਨਾਂ ਦੀ ਧਰਮ ਪਤਨੀ ਜੋ ਕਿ ਕਾਫੀ ਬੇਹਾਲ ਜਿਹੜੇ ਅ, ਨਜ਼ਰ ਆਏ। ਫਿਲਮ ਦੇ ਵਿੱਚ ਅ, ਪੰਜਾਬੀ ਫਿਲਮ ਅਦਾਕਾਰ gippy grewal, gurpreet guggi, ਡਾਇਰੈਕਟਰ ਸਮੀਪ ਕੰਗ, punjab ਸਰਕਾਰ ਦੇ ਮੰਤਰੀ ਹਰਦੀਪ ਮੁੰਡੀਆ, ਅ, ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਤੇ ਹੋਰ ਮਸ਼ਹੂਰ ਹਸਤੀਆਂ ਜਸਵਿੰਦਰ ਭੱਲਾ ਨੂੰ ਸ਼ਰਧਾਂਜਲੀ ਦੇਣ ਲਈ ਪਹੁੰਚੀਆਂ ਸਨ। ਆਓ ਸੁਣਦੇ ਹਾਂ ਧੀ ਨੇ ਕੀ ਕੁਝ ਕਿਹਾ।
ਡੈਡੀ, ਜਦੋਂ ਦੀ ਮੈਂ ਸੁਰਤ ਸੰਭਾਲੀ ਹੈ, ਮੇਰਾ ਦਿਨ ਤੁਹਾਡੇ ਤੋਂ ਸ਼ੁਰੂ ਹੁੰਦਾ ਸੀ ਤੇ ਰਾਤ ਤੁਹਾਡੇ ਤੇ ਖਤਮ ਹੁੰਦੀ ਸੀ। ਤੁਸੀਂ ਹਮੇਸ਼ਾ ਮੇਰਾ ਮਾਣ ਰਹੇ ਹੋ ਤੇ ਮੇਰੀ ਸਭ ਤੋਂ ਵੱਡੀ ਸਟਰੈਂਥ। ਮੈਂ ਹਮੇਸ਼ਾ ਸੋਚਣਾ ਕਿ ਮੈਂ ਇੰਨੀ ਖੁਸ਼ਕਿਸਮਤ ਹਾਂ ਕਿ ਜਿਹਨੂੰ ਸਾਰੀ ਦੁਨੀਆ ਇੰਨਾ ਪਿਆਰ ਕਰਦੀ ਹੈ, ਮੈਂ ਉਹਨਾਂ ਦੀ ਬੇਟੀ ਹਾਂ, ਉਹ ਮੇਰੇ ਨੇ। ਜਦੋਂ ਉਹਨਾਂ ਨੇ ਕਦੇ ਕਿਤੇ ਤਿਆਰ ਹੋ ਕੇ ਜਾਣਾ ਤਾਂ ਮੈਂ ਉਹਨਾਂ ਦੇ ਕਮਰੇ 'ਚ ਚਲੇ ਜਾਣਾ। ਉਹਨਾਂ ਨੇ ਤਿਆਰ ਹੋਣਾ ਸ਼ੁਰੂ ਕਰਨਾ ਤੇ ਉਹਨਾਂ ਦੇ ਉਹਨਾਂ ਨੇ ਇੱਕ ਸੋਹਣਾ ਜਿਹਾ ਆਊਟਫਿਟ ਪ੍ਰੈਸ ਕਰਕੇ ਬੈੱਡ ਤੇ ਰੱਖਿਆ ਹੋਣਾ ਤੇ ਨਾਲ ਦੀ ਮੈਚਿੰਗ ਪੱਗ ਉੱਥੇ ਪਈ ਹੁੰਦੀ। ਮੈਂ ਉਹਨਾਂ ਦੀ ਪੱਗ ਦੀ ਪੂਣੀ ਕਰਾਣੀ ਤੇ ਉਹਨਾਂ ਨੇ ਪੱਗ ਬੰਨ੍ਹਣੀ ਸ਼ੁਰੂ ਕਰਨੀ ਤੇ ਮੈਂ ਉਹਨਾਂ ਵੱਲ ਦੇਖਦੇ ਹੀ ਰਹਿ ਜਾਣਾ ਕਿ ਕਿੰਨੇ ਸੋਹਣੇ ਨੇ।
ਕਿੰਨੇ ਸੋਹਣੇ ਨੇ ਮੇਰੇ ਡੈਡੀ, ਇਹਨਾਂ ਦੇ ਹਰ ਕੱਪੜਾ ਜੱਚਦਾ ਹੈ, ਕਿੰਨਾ ਸੋਹਣਾ ਕੈਰੀ ਕਰਦੇ ਨੇ ਆਪਣੇ ਆਪ ਨੂੰ। ਫਿਰ ਜਾਣ ਲੱਗੇ ਉਹਨਾਂ ਨੇ ਪਰਫਿਊਮ ਲਗਾਣਾ ਤੇ ਫਿਰ ਤਿਆਰ ਹੋ ਕੇ ਚਲੇ ਜਾਣਾ। ਮੈਂ ਕਿੰਨੀ ਦੇਰ ਉਸੇ ਕਮਰੇ 'ਚ ਬੈਠੇ ਰਹਿਣਾ ਕਿ ਇੱਥੇ ਡੈਡੀ ਦੀ ਖੁਸ਼ਬੂ ਹੈ। ਤੁਸੀਂ ਮੈਂ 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 ਰਾਤਾਂ ਨੂੰ ਉੱਠ ਉੱਠ ਕੇ ਦੇਖਣਾ ਕਿ ਠੀਕ ਨੇ, ਸੁੱਤੇ ਪਏ ਨੇ। ਤੁਸੀਂ ਜ਼ਿੰਦਗੀ ਦਾ ਹਰ ਸਬਕ ਸਿਖਾਇਆ, ਪਰ ਆਪਣੇ ਬਿਨਾਂ ਜੀਣਾ ਨਹੀਂ ਸਿਖਾਇਆ। ਹੁਣ ਮੈਂ ਜਦ ਅੱਖਾਂ ਬੰਦ ਕਰਦੀ ਹਾਂ ਤਾਂ ਤੁਸੀਂ ਦਿਖਦੇ ਹੋ। ਮੇਰੇ ਕੰਨਾਂ ਵਿੱਚ ਤੁਹਾਡੀ ਤੁਹਾਡੀਆਂ ਕਿਲਕਾਰੀਆਂ ਵਾਲੀਆਂ ਕਲਕਾਰੀਆਂ ਵਾਲਾ ਹਾਸਾ ਗੂੰਜਦਾ। ਤੁਹਾਡੀਆਂ ਸ਼ਰਾਰਤਾਂ ਯਾਦ ਆਉਂਦੀਆਂ ਨੇ, ਤੁਹਾਡਾ ਗੱਲ-ਗੱਲ ਤੇ ਮੈਨੂੰ ਛੇੜਨਾ ਯਾਦ ਆਉਂਦਾ ਹੈ। ਹਜੇ ਵੀ ਜਦ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਤਾਂ ਤੁਹਾਡੀ ਤੰਦਰੁਸਤੀ ਦੀ ਅਰਦਾਸ ਸਭ ਤੋਂ ਪਹਿਲਾਂ ਮੂੰਹ ਤੇ ਆਉਂਦੀ ਹੈ। ਤੁਸੀਂ ਤਾਂ ਚਲੇ ਗਏ, ਪਰ ਤੁਹਾਡਾ ਅਹਿਸਾਸ ਹਮੇਸ਼ਾ ਸਾਡੇ ਅੰਦਰ ਹੈਗਾ। ਤੁਸੀਂ ਬਹੁਤ ਯਾਦ ਆਉਂਗੇ।